ਹਾਂਜੀ, ਅੱਜ ਤੁਹਾਨੂੰ ਲੈ ਕੇ ਜਾਵਾਂਗੇ BERNINA EXPRESS ਦੇ ਟੂਰ 'ਤੇ, ਜੋ ਕਿ ਇੱਕ ਬਹੁਤ ਹੀ ਫੇਮਸ ਪੈਨੋਰਾਮਿਕ ਟ੍ਰੇਨ ਹੈ, ਜੋ ਤਿਰਾਨੋ ਤੋਂ ਚੱਲਦੀ ਹੈ, ਸਨ ਮੋਰਿਟਜ਼ Switzerland ਤੱਕ ਜਾਂਦੀ ਹੈ। ਇਹਦੇ ਵਾਸਤੇ ਤੁਸੀਂ ਡਾਇਰੈਕਟ ਤਿਰਾਨੋ ਆ ਕੇ ਟ੍ਰੇਨ ਵੀ ਲੈ ਸਕਦੇ ਹੋ, ਨਹੀਂ ਤੇ ਇੱਥੇ ਅਪਾਰਟਮੈਂਟ ਵਗੈਰਾ ਲੈ ਕੇ ਵੀ ਰਹਿ ਸਕਦੇ ਹੋ, ਜਿਹਦਾ ਨੋਰਮਲ ਪ੍ਰਾਈਸ ਹੁੰਦਾ ਹੈ 120 ਤੋਂ 125 ਯੂਰੋ। ਬਾਕੀ ਜਿੰਨਾ ਤੁਸੀਂ ਸਟੇਸ਼ਨ ਦੇ ਨੇੜੇ ਆਪਣਾ ਅਪਾਰਟਮੈਂਟ ਲਓਗੇ, ਉਨਾ ਤੁਹਾਡੇ ਲਈ ਬੈਟਰ ਹੈ, ਕਿਉਂਕਿ ਸਵੇਰੇ ਤੁਹਾਨੂੰ ਟਾਈਮ ਨਾਲ ਜਾਣਾ ਪਏਗਾ, ਕਿਉਂਕਿ ਇਹ ਸਾਰਾ ਟੂਰ 7-8 ਘੰਟੇ ਲੱਗ ਜਾਂਦੇ ਨੇ। ਸੋ ਜੇ ਤੁਸੀਂ ਟਾਈਮ ਨਾਲ ਜਾਓਗੇ ਤਾਂ ਤੁਸੀਂ ਟਾਈਮ ਨਾਲ ਆਓਗੇ। ਇਹ ਤਿਰਾਨੋ ਦਾ ਸਟੇਸ਼ਨ ਹੈ ਜਿੱਥੋਂ ਟ੍ਰੇਨ ਚੱਲਦੀ ਹੈ। ਬਾਕੀ ਦੋ ਟਾਈਪ ਦੀਆਂ ਟ੍ਰੇਨਸ ਹੁੰਦੀਆਂ ਨੇ, ਇੱਕ BERNINA EXPRESS ਅਤੇ ਇੱਕ Trenino Rosso Regionale। ਜੋ ਡਿਫਰੈਂਸਿਸ ਨੇ ਪ੍ਰਾਈਸ ਵਗੈਰਾ ਦੇ ਜਾਂ ਜੋ ਕਿਹੜੀ ਟ੍ਰੇਨ ਲੈਣ ਦਾ ਫਾਇਦਾ ਕਿਹੜੀ ਨਹੀਂ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਆਪਾਂ ਜਾਵਾਂਗੇ BERNINA EXPRESS 'ਤੇ ਅਤੇ ਵਾਪਸੀ ਆਪਾਂ ਰੇਜੋਨਾਲੇ ਜੋ Trenino Rosso normal ਹੁੰਦੀ ਹੈ ਉਹਦੇ 'ਤੇ ਆਵਾਂਗੇ ਵਾਪਸ। ਹਾਂਜੀ, ਹੁਣ ਆਪਣੀ ਇਹ ਵਾਲੀ 10:06 'ਤੇ ਟ੍ਰੇਨ ਹੈ BERNINA EXPRESS, ਅਤੇ ਜਿਹੜੀ ਦੂਜੀ ਤੁਸੀਂ ਵੇਖ ਰਹੇ ਹੋ ਇਹ ਵੀ ਰੇਜੋਨਾਲੇ, ਜਿੱਥੇ ਆਪਾਂ ਵਾਪਸ ਆਵਾਂਗੇ। ਇਹਦੇ 'ਚ ਵੀ ਦਾ ਪ੍ਰਾਈਸ 33 ਯੂਰੋ ਹੈ ਪਰ ਪਰਸਨ, ਅਤੇ ਇਹ ਹਰ ਸਟੋਪ 'ਤੇ ਰੁਕ ਕੇ ਜਾਂਦੀ ਹੈ, ਅਤੇ ਤੁਸੀਂ ਉਤਰ ਕੇ ਨੈਕਸਟ ਟ੍ਰੇਨ ਸੇਮ ਟਿਕਟ 'ਤੇ ਲੈ ਸਕਦੇ ਹੋ, ਜੋ ਕਿ BERNINA EXPRESS 'ਚ ਨਹੀਂ ਗਾ। ਇਹਦੇ 'ਚ ਸਿਰਫ ਤੁਸੀਂ 10 ਮਿੰਟ ਵਾਸਤੇ ਉਤਰ ਸਕਦੇ ਹੋ ਅਲਪ ਗਰੂਮ, ਜੋ ਹਾਈਐਸਟ ਪੁਆਇੰਟ ਹੈ, ਅਤੇ ਫਿਰ ਤੁਹਾਨੂੰ 10 ਮਿੰਟ ਬਾਅਦ ਇਹੀ ਟ੍ਰੇਨ ਲੈਣੀ ਪੈਂਦੀ ਹੈ। ਅਤੇ ਜਿਹੜੀ ਰੇਜੋਨਾਲੇ ਵਿੱਚ ਇੱਕ ਹੋਰ ਚੀਜ਼ ਜੋ ਤੁਸੀਂ ਵੇਖ ਰਹੇ ਹੋ, ਕਾਰੋਤਸੇ ਅਪੈਰਤੇ। ਹੁਣ ਆਪਣਾ ਟ੍ਰੇਨ 'ਚ ਚੱਲਦੇ ਹਾਂ, ਅਤੇ ਇਹ ਜੋ ਅੰਦਰ ਦਾ ਵਿਊ ਹੈ, ਜੋ ਅੰਦਰੋਂ ਤੁਸੀਂ ਵੇਖ ਸਕਦੇ ਹੋ, ਉਹ ਹੈ BERNINA EXPRESS ਦਾ, ਜਿਹਦਾ ਪ੍ਰਾਈਸ ਹੈ 66 ਯੂਰੋ ਪਰ ਪਰਸਨ। ਅਤੇ ਇਹ ਤੁਹਾਨੂੰ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਇਸ ਦੀ। ਅਤੇ ਇਹਦੇ 'ਚ ਹੋਰ ਵੀ ਫੈਸਿਲਿਟੀਜ਼ ਨੇ, ਲਾਈਕ ਵਾਈਫਾਈ ਫਰੀ ਮਿਲਦਾ ਤੁਹਾਨੂੰ। ਜੋ ਵੀ 2 ਘੰਟੇ ਦਾ ਟਰੈਵਲ ਹੈ, 2 ਘੰਟੇ ਦਾ ਸਫ਼ਰ ਹੈ, ਉਹਦੇ 'ਚ ਤੁਸੀਂ ਪ੍ਰੋਪਰ ਵਾਈਫਾਈ ਯੂਜ਼ ਕਰ ਸਕਦੇ ਹੋ ਅਤੇ ਸਨੈਕਸ ਵਗੈਰਾ ਵੀ ਖਰੀਦ ਸਕਦੇ ਹੋ ਵਿੱਚ, ਜਿਹਦੀ ਤੁਸੀਂ ਓਬਵੀਅਸਲੀ ਪੇਮੈਂਟ ਕਰਨੀ ਪਏਗੀ ਤੁਹਾਨੂੰ।
ਇਹ ਸਾਰੇ 2-2.5 ਘੰਟੇ ਦੇ ਸਫ਼ਰ ਵਿੱਚ ਕਾਫੀ ਸੋਹਣੀਆਂ ਸੋਹਣੀਆਂ ਲੋਕੇਸ਼ਨਸ ਨੇ ਤੇ ਬਾਕੀ ਜਿੱਦਾਂ 55 ਟਨਲਸ ਆਉਂਦੀਆਂ ਨੇ, ਕਾਫੀ ਪੋਂਤੀ ਵਗੈਰਾ ਨੇ ਜਿੱਥੋਂ ਟ੍ਰੇਨ ਗੁਜ਼ਰਦੀ ਹੈ, ਤੇ ਜਿੱਦਾਂ ਲਾਗੋ ਦੀ ਪੋਸਕਿਆਵੋ ਜਾਂ ਫਿਰ ਲਾਗੋ ਨੇਰੋ, ਲਾਗੋ ਬਿਆਂਕੋ, ਕਾਫੀ ਸੋਹਣੀਆਂ ਸੋਹਣੀਆਂ ਲੋਕੇਸ਼ਨ ਨੇ ਰਸਤੇ 'ਚ ਜੋ ਆਉਂਦੀਆਂ ਨੇ। ਬਾਕੀ ਜਿੱਦਾਂ ਇਹ ਰੇਜੋਨਾਲੇ ਨਹੀਂ ਗੀ, ਇਹ BERNINA EXPRESS ਹੈ, ਇਹ ਸਿਰਫ ਅਲਪਗਰੂਮ 'ਤੇ ਰੁਕਦੀ ਹੈ ਤੇ ਤੁਸੀਂ ਜੇ ਚਾਹੋ ਉੱਥੋਂ ਉਤਰ ਕੇ ਅੱਗੇ ਪੈਦਲ ਵੀ ਜਾ ਸਕਦੇ ਹੋ। ਜੇ ਤੁਹਾਨੂੰ ਟਰੈਕਿੰਗ ਵਗੈਰਾ ਕਰਨਾ ਪਸੰਦ ਹੈ, ਤੁਸੀਂ ਪੈਦਲ ਜਾ ਕੇ ਵੀ ਤੁਸੀਂ ਸਨ ਮੋਰਿਸ ਤੱਕ ਪਹੁੰਚ ਸਕਦੇ ਹੋ। ਪ੍ਰੋਪਰ ਰਸਤਾ ਬਣਿਆ ਟਰੈਕਿੰਗ ਵਾਸਤੇ। ਇਹ ਹੁਣ ਆਪਾਂ ਪਹੁੰਚ ਗਏ ਅਲਪਗਰੂਮ, ਜਿੱਥੇ ਇਹ ਟ੍ਰੇਨ ਰੁਕਦੀ ਹੈ ਤੇ ਤੁਸੀਂ 10-15 ਮਿੰਟ ਥੱਲੇ ਉਤਰ ਸਕਦੇ ਹੋ ਤੇ ਫਿਰ ਤੁਹਾਨੂੰ ਸੇਮ ਇਹੀ ਟ੍ਰੇਨ ਲੈ ਕੇ ਅੱਗੇ ਸਨ ਮੋਰਿਸ ਜਾਣਾ ਪੈਂਦਾ। ਆਪਾਂ ਫਿਲਹਾਲ ਨਹੀਂ ਰੁਕਾਂਗੇ, ਆਪਾਂ ਵਾਪਸੀ ਜਿੱਦਾਂ ਰੇਜੋਨਾਲੇ 'ਤੇ ਆਵਾਂਗੇ, ਆਪਾਂ ਉਦੋਂ ਉਤਰ ਕੇ ਤੁਹਾਨੂੰ ਲੋਕੇਸ਼ਨ ਵਗੈਰਾ, ਤੁਹਾਨੂੰ ਵਿਊ ਵਗੈਰਾ ਇੱਥੋਂ ਦਾ ਵਿਖਾਵਾਂਗੇ। ਜੇ ਤੁਸੀਂ BERNINA EXPRESS ਲੈਂਦੇ ਹੋ, ਤੁਹਾਨੂੰ ਐਂਡ 'ਚ ਕੋਈ ਨਾ ਕੋਈ ਗਿਫਟ ਵੀ ਜ਼ਰੂਰ ਦਿੰਦੇ ਨੇ, ਜਿੱਦਾਂ ਸਾਨੂੰ ਇਹਨਾਂ ਇੱਕ ਕਾਰੋਤਸਾ ਦਿੱਤਾ ਸੀ ਛੋਟਾ ਜਿਹਾ ਵਿੱਚ ਚੋਕਲੇਟ ਦੇ। ਹੁਣ ਆਪਾਂ ਪਹੁੰਚ ਗਏ 2-2.5 ਘੰਟਿਆਂ ਦੇ ਸਫ਼ਰ ਤੋਂ ਬਾਅਦ ਸਨ ਮੋਰਿਟਸ ਤੇ ਇੱਥੇ ਆਪਾਂ ਥੋੜ੍ਹਾ ਜਿਹਾ ਸਿਟੀ ਵਗੈਰਾ ਘੁੰਮਾਂਗੇ ਤੇ ਫਿਰ ਉਹ ਤੋਂ ਬਾਅਦ ਆਪਾਂ ਰੇਜੋਨਾਲੇ ਲੈ ਕੇ ਵਾਪਸ ਜਾਵਾਂਗੇ ਤੇ ਜੋ ਵੀ ਉਹਦਾ ਵਿਊ ਜਾਂ ਫਿਰ ਜੋ ਜੋ ਉਹਦੇ 'ਚ ਖਾਸ ਚੀਜ਼ਾਂ ਨੇ ਉਹ ਤੁਹਾਨੂੰ ਬਾਅਦ 'ਚ ਦੱਸਾਂਗੇ।
ਇਹ ਬਰਨੀਨਾ, ਜਿਵੇਂ BERNINA EXPRESS ਹੈ ਜਿਹੜੀ ਤਿਰਾਨੋ ਤੋਂ ਸਨ ਮੋਰਿਸ ਜਾਂਦੀ ਹੈ, ਉੱਦਾਂ ਹੀ ਇਹ ਗਲੇਸ਼ੀਅਰ ਐਕਸਪ੍ਰੈਸ ਹੈ, ਕਾਫੀ ਫੇਮਸ ਹੈ। ਸਨ ਮੋਰਿਸ ਤੋਂ ਜ਼ੈਰਮਤ ਜਾਂਦੀ ਹੈ, 8-9 ਘੰਟੇ ਦਾ ਸਫ਼ਰ ਹੁੰਦਾ ਤੇ ਸਾਰੇ ਜੋ ਵੀ ਇੱਧਰ ਪਹਾੜੀ ਏਰੀਆ ਸਾਰਾ ਕੁਛ ਕਵਰ ਕਰਕੇ ਜਾਂਦੀ ਹੈ। ਕਾਫੀ ਸਲੋ, ਤਾਂ ਕਰਕੇ ਇੰਨਾ ਟਾਈਮ ਲੱਗਦਾ 8-9 ਘੰਟੇ, ਤੇ ਬਹੁਤ ਵਧੀਆ ਚੀਜ਼ ਹੈ ਉਹ ਵੀ। ਮਤਲਬ 200-250 ਦੀ ਟਿਕਟ ਹੁੰਦੀ ਉਹਦੀ ਵੀ ਇੱਥੋਂ ਜ਼ੈਰਮਤ ਤੱਕ ਜਾਣ ਦੀ।
ਇਹ ਸਨ ਮੋਰਿਟਸ ਦਾ ਸਟੇਸ਼ਨ ਹੈ, ਜਿਹਦੇ ਸਾਹਮਣੇ ਇਹ ਲਾਗੋ ਹੈ ਜੋ ਤੁਸੀਂ ਵੇਖ ਸਕਦੇ ਹੋ ਤੇ ਇੱਥੇ ਤੁਸੀਂ ਬਾਈ ਰੋਡ ਵੀ ਆ ਸਕਦੇ ਹੋ। ਕਾਫੀ ਸੋਹਣੀ ਜਗ੍ਹਾ ਤੇ ਕਾਫੀ ਫੇਮਸ ਵੀ ਹੈ। ਬਾਕੀ ਜਿੱਦਾਂ ਸਿਆਲਾਂ 'ਚ ਇਹ ਲਾਗੋ ਜੰਮ ਜਾਂਦੀ ਹੈ ਤੇ ਇੱਥੇ ਕਾਫੀ ਗੇਮਸ ਵਗੈਰਾ ਹੁੰਦੀਆਂ ਨੇ। ਬਾਕੀ ਜੇ ਤੁਸੀਂ ਬਾਈ ਰੋਡ ਆਉਂਦੇ ਹੋ ਤੇ ਇੱਥੇ ਨੇੜੇ ਨੇੜੇ ਜਿੱਦਾਂ ਸਮਨਾਊਨ ਹੋ ਗਿਆ ਜਾਂ ਲਿਵੀਨਿਓ ਵੀ, ਜੋ ਇਟਲੀ 'ਚ ਕਾਫੀ ਫੇਮਸ ਜਗ੍ਹਾ ਹੈ, ਉਹ ਵੀ ਇੰਨੀ ਦੂਰ ਨਹੀਂ। ਤੁਸੀਂ ਬਾਈ ਰੋਡ ਆ ਕੇ ਸਾਰੀਆਂ ਜਗ੍ਹਾ ਕਵਰ ਕਰ ਸਕਦੇ ਹੋ।
ਇਹ ਛੋਟੀਆਂ ਛੋਟੀਆਂ ਚਿੜੀਆਂ ਇੰਡੀਆ ਹੁੰਦੀਆਂ ਹਨ ਕਦੀ, ਹੁਣ ਤੇ ਕਦੀ ਇੰਡੀਆ ਵੇਖਦੀਆਂ ਨਹੀਂ, ਪਰ ਇੱਥੇ ਜ਼ਰੂਰ ਹੈ ਨੇ।
ਇਹ ਪੁਆਇੰਟ ਜਿੱਥੇ ਜੇ ਤੁਸੀਂ ਇਹਦੇ 'ਚ ਵੇਖੋਗੇ ਤਾਂ ਤੁਹਾਨੂੰ ਸਿਆਲਾਂ ਦਾ ਵਿਊ ਆਏਗਾ, ਲਾਈਵ ਵਿਊ ਨਹੀਂ ਆਏਗਾ। ਜਿੱਦਾਂ ਜੋ ਵੀ ਇੱਥੇ ਘੋੜਿਆਂ ਵਗੈਰਾ ਦੀਆਂ ਰੇਸਿੰਗ ਵਗੈਰਾ ਜੋ ਵੀ ਹੁੰਦੀ ਹੈ, ਉਹ ਤੁਹਾਨੂੰ ਇਹ 'ਚ ਸ਼ੋਅ ਕਰਦੀ ਹੈ। ਬਾਕੀ ਇਹ ਕਾਫੀ ਫੇਮਸ ਜਗ੍ਹਾ, ਜਿੱਦਾਂ ਇੱਥੇ ਸੈਲੀਬ੍ਰਿਟੀਜ਼ ਕਾਫੀ ਹੁੰਦੇ ਨੇ ਇੰਡੀਆ ਤੋਂ ਵੀ ਜਾਂ ਇੰਡੀਆ ਤੋਂ ਬਾਹਰ ਵੀ ਕਿਤੋਂ ਵੀ, ਤਾਂ ਕਰਕੇ ਕਾਫੀ ਕੋਸਟਲੀ ਵੀ ਹੈ। ਜੇ ਤੁਸੀਂ ਇੱਥੇ ਰਾਤ ਵਗੈਰਾ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ 400, 500, 600 ਯੂਰੋ ਪਰ ਨਾਈਟ ਇੱਥੇ ਅਪਾਰਟਮੈਂਟ ਜਾਂ ਰੂਮ ਵਗੈਰਾ ਮਿਲੇਗਾ। ਵੈਸੇ ਕਾਫੀ ਕੋਸਟਲੀ ਅਤੇ ਫੇਮਸ ਜਗ੍ਹਾ ਹੈ। ਜੇ ਇੱਥੇ ਤੁਸੀਂ ਰਾਤ ਰਹਿਣਾ ਚਾਹੁੰਦੇ ਹੋ, ਤੁਹਾਨੂੰ ਪਰ ਨਾਈਟ 400 ਤੋਂ 500 ਯੂਰੋ ਪਰ ਨਾਈਟ ਤੁਹਾਨੂੰ ਅਪਾਰਟਮੈਂਟ ਜਾਂ ਹੋਟਲ ਵਗੈਰਾ 'ਚ ਰੂਮ ਮਿਲੇਗਾ, ਕਿਉਂਕਿ ਕਾਫੀ ਸੈਲੀਬ੍ਰਿਟੀਜ਼ ਵਗੈਰਾ ਆਉਂਦੇ ਨੇ ਇੰਡੀਆ ਤੋਂ ਵੀ ਖਾਸ ਕਰਕੇ ਅਤੇ ਹੋਰ ਵੀ ਬਾਹਰੋਂ ਹਰ ਜਗ੍ਹਾ ਤੋਂ। ਹੁਣ ਆਪਾਂ ਤੁਹਾਨੂੰ ਇੱਥੇ ਸਿਟੀ ਲੈ ਕੇ ਜਾਵਾਂਗੇ, ਜੋ ਕਿ ਸਟੇਸ਼ਨ ਤੋਂ 5-6 ਮਿੰਟ ਲੱਗਦੇ ਨੇ ਪੈਦਲ ਜਾਣ 'ਤੇ ਵੀ।
ਇਹ ਮੇਨ ਸਟਰੀਟ ਹੈ ਸਨ ਮੋਰਿਸ ਦੀ, ਜਿੱਥੇ ਤੁਹਾਨੂੰ ਹਰ ਇੱਕ ਬ੍ਰਾਂਡ ਤਕਰੀਬਨ ਮਿਲ ਜਾਏਗਾ, ਅਰਮਾਨੀ ਤੋਂ ਲੈ ਕੇ ਲੂਈ ਵਿਟੋਨ ਤੱਕ, ਡਿਓਰ, ਗੁੱਚੀ, ਸਭ ਕੁਛ। ਆਹ ਸਸਤੀ ਜਿਹੀ ਗੱਡੀ ਤੁਸੀਂ ਵੇਖ ਹੀ ਸਕਦੇ ਹੋ। ਤੇ ਹੋਰ ਵੀ ਸਸਤੀਆਂ ਸਸਤੀਆਂ ਗੱਡੀਆਂ।
ਹਾਂਜੀ, ਹੁਣ ਆਪਾਂ ਜਾਵਾਂਗੇ ਵਾਪਸ Trenino Rosso 'ਤੇ ਰੇਜੋਨਾਲੇ 'ਤੇ, ਜਿਹਦੀ ਤੁਹਾਨੂੰ ਕੋਈ ਵੀ ਬੁਕਿੰਗ ਨਹੀਂ ਕਰਵਾਉਣੀ ਪੈਂਦੀ। ਤੁਸੀਂ ਆਏ ਘੰਟੇ ਬਾਅਦ ਇੱਥੋਂ ਇਹ ਟ੍ਰੇਨ ਚੱਲਦੀ ਹੈ ਅਤੇ ਤੁਸੀਂ ਲੈ ਕੇ ਜਾ ਸਕਦੇ ਹੋ। 33 ਯੂਰੋ ਪਰ ਪਰਸਨ ਟਿਕਟ ਦਾ ਪ੍ਰਾਈਸ ਹੈ। ਜੇ ਤੁਸੀਂ ਇਹਦੇ 'ਚ ਐਂਡ ਵਾਲੇ ਕਾਰੋਤਸੇ ਜਿਹੜੇ ਪੈਰ 'ਤੇ ਨੇ, ਜੇ ਉਹਦੇ 'ਚ ਤੁਸੀਂ ਬਹਿਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਹਾਨੂੰ ਸਿਰਫ ਸਪੈਸ਼ਲ ਬੁਕਿੰਗ ਕਰਵਾਉਣੀ ਪਏਗੀ। ਜੇ ਨਹੀਂ ਕਰਵਾਉਂਦੇ, ਤੁਸੀਂ ਉੱਥੇ ਜਾ ਕੇ 2 ਮਿੰਟ ਖਲੋ ਕੇ ਫੋਟੋ ਵਗੈਰਾ ਲੈ ਕੇ ਤੁਸੀਂ ਵਾਪਸ ਫਿਰ ਅੰਦਰ ਆ ਸਕਦੇ ਹੋ। ਉਹਦੇ ਵਾਸਤੇ ਤੁਹਾਨੂੰ ਕੋਈ ਬੁਕਿੰਗ ਨਹੀਂ ਕਰਾਉਣੀ ਪੈਂਦੀ। ਇਹਦੇ 'ਚ ਹੋਰ ਖਾਸ ਗੱਲ ਹੈ ਕਿ ਤੁਸੀਂ ਕਿਸੇ ਵੀ ਸਟੇਸ਼ਨ 'ਤੇ ਰੁਕ ਕੇ, ਜਿੱਦਾਂ 6 ਸਟੇਸ਼ਨ ਆਉਂਦੇ ਨੇ ਰਸਤੇ 'ਚ, ਕਿਸੇ ਵੀ ਸਟੇਸ਼ਨ 'ਤੇ ਰੁਕ ਕੇ ਤੁਸੀਂ ਨੈਕਸਟ ਟ੍ਰੇਨ ਫੜ ਕੇ ਰੇਜੋਨਾਲੇ ਤੁਸੀਂ ਅੱਗੇ ਜਾ ਸਕਦੇ ਹੋ। ਸੋ ਇਹ ਵੀ ਕਾਫੀ ਵਧੀਆ ਚੀਜ਼ ਹੈ ਜੇ ਤੁਸੀਂ BERNINA express ਨਹੀਂ ਲੈਂਦੇ। ਬਾਕੀ ਜਿੱਦਾਂ ਉਹਦੇ ਤੁਹਾਨੂੰ ਬਹਿ ਕੇ ਅੰਦਰੋਂ ਹੀ ਜੋ ਵਿਊ ਸੀ ਉਹੀ ਵੇਖਦਾ। ਇੱਥੇ ਲੋਕ ਵੀ ਜਿੱਦਾਂ ਕੋਸ਼ਿਸ਼ ਕਰਦੇ ਨੇ ਵੀ ਜਿੰਨਾ ਬਾਹਰ ਜਾ ਸਕੀਏ ਉਨਾ ਵਧੀਆ, ਪਤਾ ਨਹੀਂ ਕਿਉਂ। ਅਤੇ ਇਹਦੇ ਤੁਸੀਂ ਫਿਨੈਸਟਰੇ ਵਗੈਰਾ ਓਪਨ ਕਰ।
ਆਪਾਂ ਹੁਣ ਸਨ ਮੋਰਿਸ ਤੋਂ ਚੱਲੇ ਹਾਂ ਲੋਕਲ ਤੇ ਰੇਜੋਨਾਲੇ ਟ੍ਰੇਨ 'ਤੇ, ਤੇ ਇੱਥੇ ਅਲਪਰੂਮ ਰੁਕੇ ਹਾਂ। ਤੇ ਹੁਣ ਇੱਥੋਂ ਪੂਰੇ ਘੰਟੇ ਬਾਅਦ ਨੈਕਸਟ ਆਏਗੀ, ਉਹ ਲੈ ਕੇ ਫਿਰ ਆਪਾਂ ਅੱਗੇ ਤਿਰਾਨੋ ਜਾਵਾਂਗੇ।
ਬਾਕੀ ਅਲਪਗਰੂਮ 'ਤੇ ਇਹ ਰੈਸਟੋਰੈਂਟ ਵੀ ਹੈ ਜਿੱਥੇ ਤੁਸੀਂ ਬਹਿ ਕੇ ਖਾਣਾ ਵਗੈਰਾ ਖਾ ਸਕਦੇ ਹੋ, ਜੋ ਮਰਜ਼ੀ ਖਾ ਸਕਦੇ ਹੋ ਅਤੇ ਫਿਰ ਉੱਥੋਂ ਅੱਗੇ ਜਾ ਸਕਦੇ ਹੋ। ਇਹ ਕਾਰੋਤਸਿਆ ਪੈਰ 'ਤੇ ਜਿਹਨਾਂ ਦੀ ਮੈਂ ਪਹਿਲਾਂ ਗੱਲ ਕੀਤੀ ਸੀ, ਇਹਦੇ 'ਚ ਤੁਸੀਂ ਬਹਿ ਸਕਦੇ ਹੋ ਬੁਕਿੰਗ ਕਰਵਾ ਕੇ ਰੇਜੋਨਾਲੇ 'ਚ। ਹਾਂਜੀ, ਜਿਵੇਂ ਕਿ ਆਪਾਂ ਸਵੇਰੇ 10:06 'ਤੇ ਟ੍ਰੇਨ ਲਈ ਸੀ ਅਤੇ ਆਪਾਂ ਹੁਣ 5:30 ਵਜੇ ਵਾਪਿਸ ਤਿਰਾਨੋ ਆ ਗਏ ਹਾਂ। ਸੋ ਤੁਹਾਡਾ 8-9 ਘੰਟਿਆਂ 'ਚ ਸਾਰਾ ਸਫ਼ਰ ਕੰਪਲੀਟ ਹੋ ਜਾਂਦਾ ਜੇ ਤੁਸੀਂ ਜਾ ਕੇ ਉੱਥੇ 3-4 ਘੰਟੇ ਉੱਥੇ ਵੀ ਸਪੈਂਡ ਕਰੋ ਅਤੇ 2-2 ਘੰਟੇ ਦਾ ਸਫ਼ਰ। ਮੈਨੂੰ ਪਰਸਨਲੀ ਜਿਹੜਾ ਰੇਜੋਨਾਲੇ ਵਿੱਚ ਜਿਹਦਾ ਪ੍ਰਾਈਸ 33 ਯੂਰੋ ਪਰ ਪਰਸਨ ਹੈ, ਉਹ ਠੀਕ ਲੱਗੀ ਕਿਉਂਕਿ ਉਹਦੇ 'ਚ ਓਪਸ਼ਨ ਤੁਹਾਡੇ ਕੋਲ ਜ਼ਿਆਦਾ ਨੇ, ਫਿਨੈਸਤਰੇ ਓਪਨ ਹੁੰਦੇ ਨੇ ਅਤੇ ਤੁਸੀਂ ਕਿਸੇ ਵੀ ਸਟੋਪ 'ਤੇ ਉਤਰ ਸਕਦੇ ਹੋ, ਨੈਕਸਟ ਟ੍ਰੇਨ ਲੈ ਸਕਦੇ ਹੋ। ਅੱਜ ਦੇ ਵਲੋਗ 'ਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇ ਇੱਦਾਂ ਦੀਆਂ ਹੋਰ ਵੀਡੀਓ ਚਾਹੀਦੀਆਂ ਨੇ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਲਿਓ। Thank you.